ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਵੀ ਰਖੈ ਪਾਤਸ਼ਾਹੀ ਦਾਵਾ ਅੱਜ ਤੋਂ ਗੁੜ ਨੂੰ ਰੋੜੀ ਕਿਹਾ ਜਾਏ ਗੁੱਸੇ ਨਾਲ ਭਰੇ ਹੋਏ ਲਖਪਤਰਾਏ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਸਾਖੀਓ ਤੁਰਦੀ ਹੈ ਕਿ ਖਾਨ ਬਹਾਦਰ ਜ਼ਕਰੀਆ ਖਾਨ ਦੇ ਮਾਰੇ ਜਾਣ ਤੋਂ ਮਗਰੋਂ ਉਸਦੇ ਦੋਹੇ ਪੁੱਤਰਾਂ ਯਈਆ ਖਾਨ ਤੇ ਸ਼ਾਹ ਨਵਾਜ਼ ਨੇ ਲਾਹੌਰ ਤੇ ਮੁਲਤਾਨ ਦੀ ਸੂਬੇਦਾਰੀ ਸੰਭਾਲੀ ਕੁਝ ਸਮਾਂ ਮਗਰੋਂ ਸ਼ਾਹ ਨਵਾਜ਼ ਨੇ ਜ਼ਾਇਆ ਖਾਨ ਨੂੰ ਮਾਰ ਕੁੱਟ ਕੇ ਦਿਵਾਲ ਦਿੱਤਾ ਤੇ ਆਪ ਨਵਾਬ ਬਣ ਬੈਠਾ ਕਲਾ ਨੌਰ ਦੇ ਖੱਤਰੀ ਲਖਪਤ ਰਾਏ ਤੇ ਜਸਪਤ ਰਾਏ ਸ਼ਾਹ ਨਵਾਜ਼ ਦੇ ਦੀਵਾਨ ਬਣੇ ਇਹ ਸਿੱਖਾਂ ਦੇ ਲਹੂ ਦੇ ਤਿਹਾਈ ਸਨ ਕਿਤੇ ਵੀ ਸਿੰਘਾਂ ਨੂੰ ਵੇਖ ਕੇ ਸੁਖਾਂਦੇ ਨਹੀਂ ਸਨ ਤੇ ਉਤੋਂ ਹੁਣ ਤਾਂ ਤਾਕਤ ਵੀ ਇਨਾਂ ਕੋਲ ਸੀ ਜਿੱਥੇ-ਜਿੱਥੇ ਵੀ ਸਿੰਘਾਂ ਦਾ ਡੇਰਾ ਸੁਣਦੇ ਉੱਥੇ ਹੀ ਫੌਜ ਭੇਜ ਦਿੰਦੇ ਸਨ ਉਧਰੋਂ ਖਾਲਸਾ ਵੀ ਮਹਾਰਾਜ ਦੇ ਹੰਨੇ ਹੰਨੇ ਪਾਤਸ਼ਾਹੀ ਦੇ ਬਚਨਾਂ ਤੋਂ ਚਿੱਤ ਨਹੀਂ ਡੋਲਾਂਦਾ ਉਹ ਜੰਗਾਂ ਯੁੱਧਾਂ ਵਿੱਚ ਵੀ ਪਾਤਸ਼ਾਹੀ ਦਾਵਾ ਕਰ ਰਹੇ ਹਨ ਮੁਗਲ ਫੌਜ ਦੀਆਂ ਛੋਟੀਆਂ ਟੁਕੜੀਆਂ ਨੂੰ ਤਾਂ ਸਿੰਘ ਕੁਝ ਗੌਲਦੇ ਹੀ ਨਹੀਂ ਪਰ ਜੇ ਕਿਤੇ ਕੋਈ ਵੱਡੀ ਸੈਨਾ ਆ ਪਵੇ ਤਾਂ ਭੱਜ ਕੇ ਜੰਗਲਾਂ ਵਿੱਚ ਚਲੇ ਜਾਂਦੇ ਹਨ ਮੁਗਲਾਂ ਨੂੰ ਸਿੰਘਾਂ ਦੁਆਰਾ ਆਪਣੀਆਂ ਛੋਟੀਆਂ ਟੁਕੜੀਆਂ ਦੇ ਮਾਰੇ ਜਾਣ ਦਾ ਰੰਜ ਹੈ ਸੋ ਉਹ ਸਿੰਘਾਂ ਦੇ ਜੰਗਲਾਂ ਵਿੱਚਲੇ ਡੇਰਿਆਂ ਨੂੰ ਘੇਰਾ ਪਾ ਕੇ ਖੋਲੋ ਜਾਂਦੇ ਹਨ ਸਿੰਘਾਂ ਦੇ ਕੋਟ ਕਿਲੇ ਤਾਂ ਜੰਗਲ ਹੀ ਹਨ ਉਹਨਾਂ ਆਪਣੇ ਪੱਕੇ ਪੜਾ ਜੰਗਲਾਂ ਵਿੱਚ ਲਾ ਲਏ ਹਨ ਨਾਮ ਬਾਣੀ ਦੀਆਂ ਗੁੰਜਾਰਾਂ ਪੈਂਦੀਆਂ ਹਨ ਲੰਗਰ ਤਿਆਰ ਹੁੰਦਾ ਹੈ ਤੇ ਨਗਾਰੇ ਤੇ ਚੋਟ ਲਾ ਕੇ ਹੋਕਾ ਦਿੱਤਾ ਜਾਂਦਾ ਹੈ ਸਰਬੱਤ ਮਾਈ ਭਾਈ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਤਿਆਰ ਹੈ ਸੋ ਭਾਈ ਲੋੜ ਮੁਤਾਬਕ ਛਕ ਲਓ ਸ਼ਹੀਦੀ ਦੀਗ ਤਿਆਰ ਕਰਕੇ ਨਗਾਰਾ ਵਜਾਇਆ ਜਾਂਦਾ ਹੈ ਨਗਾਰੇ ਨੂੰ ਸੁਣ ਕੇ ਜਿੱਥੇ ਭੁੱਖੇ ਤੇ ਲੋੜਵੰਦ ਦੌੜੇ ਆਉਂਦੇ ਉੱਥੇ ਹੀ ਦੁਸ਼ਮਣ ਸਿਪਾਹੀ ਵੀ ਘੋੜੇ ਮੋੜ ਲੈਂਦੇ ਹਨ ਹੋਕੇ ਵਾਲੇ ਸਿੰਘ ਜਿੱਥੇ ਤੋਂ ਕੁਝ ਅਗਾਹ ਤੱਕ ਨਿਕਲ ਜਾਂਦੇ ਲੰਗਰਾਂ ਦੀ ਮਰਿਆਦਾ ਕਾਇਮ ਰੱਖਣ ਅਤੇ ਭੁੱਖਿਆਂ ਦੇ ਢਿੱਡ ਪਰਣ ਲਈ ਹਰ ਰੋਜ਼ ਮੁਗਲਾਂ ਨਾਲ ਝੜੱਪ ਹੁੰਦੀ ਕੁਝ ਮੁਗਲ ਮਾਰੇ ਜਾਂਦੇ ਹਨ ਤੇ ਕੁਝ ਸਿੰਘ ਸ਼ਹੀਦ ਹੁੰਦੇ ਸ਼ਹੀਦ ਹੋ ਗਏ ਸਿੰਘਾਂ ਦੀ ਅਰਦਾਸ ਕੀਤੀ ਜਾਂਦੀ ਹੈ हे ਕਲਗੀਧਰ ਸੱਚੇ ਪਿਤਾ ਜੀ ਮਹਾਰਾਜ ਆਪਜੀ ਦੀ ਚਲਾਈ ਮਰਿਆਦਾ ਨਿਭਾਉਂਦਿਆਂ ਹੋਇਆਂ ਅੱਜ ਪੰਜ ਸਿੰਘ ਗੁਰੂ ਕੇ ਲੰਗਰਾਂ ਲਈ ਸ਼ਹੀਦ ਹੋ ਗਏ ਹਨ ਚਰਨਾ ਵਿੱਚ ਨਿਵਾਸ ਬਖਸ਼ਿਓ ਪਾਤਸ਼ਾਹ ਜੀਓ ਖਾਲਸੇ ਨੂੰ ਸਿਰਾਂ ਬਦਲੇ ਲੋੜਵੰਦਾਂ ਦੀ ਸੇਵਾ ਦਾ ਬਲ ਉਦਮ ਚਾਓ ਬਖਸ਼ਿਸ਼ ਕਰਿਓ ਮੁਗਲ ਸੈਨਾ ਨੇ ਜੰਗਲ ਵਿੱਚ ਵੜਨਾ ਸ਼ੁਰੂ ਕਰ ਦਿੱਤਾ ਹੈ ਤੇ ਸਿੰਘਾਂ ਨੇ ਅੱਗੇ ਨੂੰ ਚਾਲਾ ਪਾ ਦਿੱਤਾ ਕੁਝ ਸਿੰਘ ਸ਼ੇਰਾਂ ਬਗਹਾੜਾਂ ਦੀਆਂ ਖੱਡਾਂ ਵਿੱਚ ਰਹਿੰਦੇ ਹਨ ਕੁਝ ਦਰਿਆ ਕੰਢੇ ਰਾਤ ਨੂੰ ਸੌਣ ਵੇਲੇ ਜਿਸ ਬਰੇਤੀ ਦਾ ਆਸਣ ਮਿਲ ਜਾਂਦਾ ਉਹ ਸ਼ੁਕਰ ਕਰਦਾ ਨਾ ਥੱਕਦਾ ਸੁੱਤੇ ਸਿੰਘਾਂ ਤੇ ਮੁਗਲ ਫੌਜ ਗੋਲੀਆਂ ਦੀ ਬਾਛੜ ਕਰਦੀ ਤਾਂ ਦਰਿਆ ਵਿੱਚ ਕੁੱਦ ਜਾਂਦੇ ਕੁਝ ਤਰ ਜਾਂਦੇ ਕੁਝ ਪਾਰ ਹੋ ਜਾਂਦੇ ਘਰ-ਬਾਰ ਤਿਆਕ ਕੇ ਸਿੰਘਾਂ ਨੇ ਜੰਗਲਾਂ ਵਿੱਚ ਸ਼ਰਨ ਲਈ ਜੰਗਲਾਂ ਵਿੱਚ ਵੀ ਜਦ ਮੁਗਲ ਆਣ ਬੜੇ ਤਾਂ ਪਾਣੀ ਦਾ ਸਹਾਰਾ ਲਿਆ ਪਹਾਣੀ ਵਿੱਚ ਹੁਣ ਕਿਵੇਂ ਲੁਕਿਆ ਜਾਏ ਸ਼ਹੀਦ ਹੋ ਗਿਆਂ ਨੂੰ ਤਾਂ ਦਰਿਆ ਸਾਂਭ ਲੈਂਦਾ ਪਰ ਫਟੜਨ ਦਾ ਇਲਾਜ ਕਰਨ ਦੀ ਕੋਈ ਵਿੱਦ ਨਹੀਂ ਬਣਦੀ ਕੁਝ ਸਿੰਘਾਂ ਨੇ ਸਲਾਹ ਦਿੱਤੀ ਕਿ ਆਪਾਂ ਖਿੰਡ ਪੁੰਡ ਜਾਣਾ ਚਾਹੀਦਾ ਹੈ ਇਕੱਲੇ ਇਕੱਲੇ ਹੋ ਕੇ ਭੇਸ ਬਟਾ ਕੇ ਰਹਿਣਾ ਚਾਹੀਦਾ ਹੈ ਪਰ ਬਾਕੀ ਸਿੰਘ ਬੋਲੇ ਕਿ ਇਸ ਤਰ੍ਹਾਂ ਤਾਂ ਆਪਣੀ ਜਥੇਬੰਦਕ ਤਾਕਤ ਜਾਂਦੀ ਰਹੇਗੀ ਸਿੰਘਾਂ ਬੈਠ ਕੇ ਗੁਰਮਤਾ ਕੀਤਾ ਫੈਸਲਾ ਹੋਇਆ ਕਿ ਇਕੱਠੇ ਰਹਿ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਜਾਏਗਾ ਸਰਦਾਰ ਜੱਸਾ ਸਿੰਘ ਬੋਲਣ ਲੱਗੇ ਖਾਲਸਾ ਜੀ ਲੜ ਕੇ ਮਰਨਾ ਸਾਡਾ ਹੱਕ ਹੈ ਇਕੱਲੇ ਇਕੱਲੇ ਹੋਣ ਦੀ ਲੋੜ ਨਹੀਂ ਸਾਨੂੰ ਲੜਨਾ ਆਉਂਦਾ ਹੈ ਲੁਕਣਾ ਨਹੀਂ ਫਿਰ ਜੋ ਨਹੀਂ ਆਉਂਦਾ ਉਹ ਕਿਉਂ ਕਰੀਏ ਅਸੀਂ ਲੜਾਂਗੇ ਜੇ ਅੱਜ ਅਸੀਂ ਲੜਨ ਮਾਰਨ ਤੋਂ ਡੋਲ ਗਏ ਤਾਂ ਸੱਚੇ ਪਾਤਸ਼ਾਹ ਦੇ ਹੰਨੇ ਹੰਨੇ ਪਾਤਸ਼ਾਹੀ ਦੀ ਖੈਰ ਕੌਣ ਝੋਲੀ ਪਵਾਏਗਾ ਪਾਤਸ਼ਾਹੀ ਮੁਗਲਾਂ ਦਾ ਟੱਕਰਾ ਕਰਕੇ ਇਹਨਾਂ ਨੂੰ ਭਜਾ ਕੇ ਹੀ ਮਿਲਣੀ ਹੈ ਸੋ ਫੈਸਲਾ ਇਹ ਹੋਇਆ ਹੈ ਕਿ ਦਿਨ ਵੇਲੇ ਤੁਰਕ ਫੌਜ ਸਾਡਾ ਪਿੱਛਾ ਕਰਦੀ ਹੈ ਰਾਤ ਵੇਲੇ ਅਸੀਂ ਇਹਨਾਂ ਦਾ ਪਿੱਛਾ ਕਰਾਂਗੇ ਨੀਂਦਾਂ ਹਰਾਮ ਕਰਦੇਾਂਗੇ ਤੁਰਕ ਫੌਜ ਦੀਆਂ ਲੁੱਟਮਾਰ ਕਰਾਂਗੇ ਤੇ ਸਾਡੇ ਮਾਰੇ ਗਏ ਘੋੜਿਆਂ ਦੇ ਬਦਲੇ ਇਹਨਾਂ ਦੇ ਘੋੜੇ ਖੋਹ ਕੇ ਲਿਆਵਾਂਗੇ ਆਪਣੇ ਪੈਦਲ ਸਿੰਘਾਂ ਲਈ ਵੀ ਘੋੜਿਆਂ ਦਾ ਪ੍ਰਬੰਧ ਤੁਰਕਾਂ ਤੋਂ ਹੀ ਕਰਾਂਗੇ ਖੁਸ਼ੀਆਂ ਦੇ ਜੈਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਤਿ ਸ੍ਰੀ ਅਕਾਲ ਜੈਕਾਰੇ ਨਾਲ ਸਾਰੇ ਜਥੇ ਨੇ ਪ੍ਰਵਾਨਗੀ ਦੇ ਦਿੱਤੀ ਇੰਜ ਹੀ ਕੀਤਾ ਗਿਆ ਰਾਤ ਨੂੰ ਮੁਗਲ ਫੌਜ ਦੇ ਡੇਰੇ ਤੇ ਹਮਲਾ ਕੀਤਾ ਗਿਆ ਇਸ ਤੋਂ ਪਹਿਲਾਂ ਕਿ ਮੁਗਲਾਂ ਨੂੰ ਸੰਭਲਣ ਦਾ ਮੌਕਾ ਮਿਲਦਾ ਸਿੰਘ ਉਹਨਾਂ ਨੂੰ ਮਾਰ ਮੁਕਾ ਕੇ ਲੁੱਟ ਮਾਰ ਕੇ ਹਰਨ ਹੋ ਗਏ ਛੋਟੇ ਭੁਜੰਗੀ ਸਿੰਘ ਵੀ ਵਾਹਿਗੁਰੂ ਬੋਲ ਕੇ ਘੋੜਿਆਂ ਤੇ ਸਵਾਰ ਹੋ ਗਏ ਆਪਣੇ ਮਾਰੇ ਗਏ ਘੋੜਿਆਂ ਤੋਂ ਕਿਤੇ ਜ਼ਿਆਦਾ ਘੋੜੇ ਸਿੰਘਾਂ ਨੂੰ ਮਿਲ ਗਏ ਇਹ ਪੈਂਤਰਾ ਸਿੰਘਾਂ ਦੇ ਬਹੁਤ ਰਾਸ ਆਇਆ ਉਹ ਹਰ ਰਾਤ ਇੰਜ ਕਰਨ ਲੱਗੇ ਮਾਰੇ ਗਏ ਸਿੰਘਾਂ ਤੋਂ ਕਈ ਗੁਣਾ ਜ਼ਿਆਦਾ ਮੁਗਲ ਸਿੰਘਾਂ ਨੇ ਮਾਰ ਲਏ ਤੁਰਕਾਂ ਦੀ ਫੌਜ ਕਮਜ਼ੋਰ ਹੋ ਗਈ ਤੇ ਸਿੰਘਾਂ ਦੀ ਤਾਕਤ ਵੱਧਦੀ ਗਈ ਜਿਹੜੇ ਪੈਦਲ ਸਨ ਉਹ ਘੋੜਸਵਾਰ ਹੋ ਗਏ ਆਲੇ ਦੁਆਲੇ ਦੇ ਪਿੰਡਾਂ ਤੋਂ ਹੋਰ ਸਿੰਘ ਵੀ ਆਰਲੇ ਤੇ ਜਥਾ ਮਜ਼ਬੂਤ ਹੋ ਗਿਆ ਸਿੰਘਾਂ ਦੇ ਦਿਨ ਰਾਤਾਂ ਨੂੰ ਚੜਨ ਲੱਗੇ ਆਮ ਦੁਨਿਆਵੀ ਲੋਕ ਜਿਵੇਂ ਸੂਰਜ ਚੜ੍ਹੇ ਆਪਣੀ ਨਿਤੀ ਕਾਰਵਿਹਾਰ ਸ਼ੁਰੂ ਕਰਦੇ ਹਨ ਸਿੰਘ ਰਾਤ ਨੂੰ ਉਵੇਂ ਕਰਦੇ ਡਰੀ ਹੋਈ ਤੁਰਕ ਫੌਜ ਦਿਨ ਵੇਲੇ ਵੀ ਜੰਗਲਾਂ ਵਿੱਚ ਵੜਨ ਤੋਂ ਘਬਰਾਉਣ ਲੱਗੀ ਜੇ ਕਿਤੇ ਸਿੰਘ ਲੁੱਟਮਾਰ ਕਰਨ ਲਈ ਦਿਨ ਵੇਲੇ ਵੀ ਚੱਲੋਂ ਬਾਹਰ ਨਿਕਲਦੇ ਤਾਂ ਡਰਦੀ ਤੁਰਕ ਸੈਨਾ ਉਹਨਾਂ ਤੋਂ ਦੂਰ ਹੋ ਜਾਂਦੀ ਸਿੰਘ ਲਾਹੌਰ ਦਿੱਲੀ ਪਸ਼ੌਰ ਦੇ ਰਾਹਾਂ ਤੋਂ ਸੁਦਾਗਰਾਂ ਨੂੰ ਲੁੱਟਣ ਲੱਗੇ ਜਥਿਆਂ ਵਿੱਚ ਵਿਚਰਦੇ ਹੋਣ ਕਰਕੇ ਜੇ ਕਿਸੇ ਇੱਕ ਜਥੇ ਨੂੰ ਤੁਰਕ ਸੈਨਾ ਘੇਰ ਵੀ ਲੈਂਦੀ ਤਾਂ ਦੂਜੇ ਜਥੇ ਪਿੱਛੋਂ ਹਮਲਾ ਕਰਕੇ ਤੁਰਕਾਂ ਨੂੰ ਮਾਰ ਮਕਾਉਂਦੇ ਤੇ ਹੌਲੀ-ਹੌਲੀ ਸਿੰਘ ਲਾਹੌਰ ਦੀਆਂ ਬਾਹਰਲੀਆਂ ਬਸਤੀਆਂ ਤੱਕ ਪਹੁੰਚ ਗਏ ਲਾਹੌਰ ਦਾ ਚਾਰ ਚੁਫੇਰਾ ਸਿੰਘਾਂ ਨੇ ਉਜਾੜ ਦਿੱਤਾ ਡਰੇ ਤੁਰਕ ਘਰਾਂ ਤੋਂ ਬਾਹਰ ਨਾ ਨਿਕਲਦੇ ਸਿੰਘਾਂ ਦੇ ਘਰ ਤੁਰਕਾਂ ਨੇ ਛੁਡਵਾਏ ਸੰ ਤੇ ਲਾਹੌਰੀਆਂ ਦਾ ਸਿੰਘਾਂ ਨੇ ਘਰਾਂ ਵਿੱਚੋਂ ਬਾਹਰ ਨਿਕਲਣਾ ਹੀ ਔਖਾ ਕਰ ਦਿੱਤਾ ਮੁਗਲ ਫੌਜ ਪਿੱਛਾ ਕਰਕੇ ਸਿੰਘਾਂ ਨੂੰ ਜੰਗਲਾਂ ਤੱਕ ਭਜਾ ਕੇ ਵਾਪਸ ਮੁੜਦੀ ਤਾਂ ਸਿੰਘ ਉਹਨਾਂ ਦੇ ਮਗਰ ਮਗਰ ਹੀ ਵਾਪਸ ਆ ਜਾਂਦੇ ਕਿਸੇ ਵੱਡੀ ਤਾਕਤ ਨਾਲ ਐਵੇਂ ਹੀ ਲੜਿਆ ਜਾਂਦਾ ਹੈ ਜਦ ਤਾਕਤਵਰ ਦੁਸ਼ਮਨ ਦੀ ਫੌਜ ਅਵਿਸ਼ਲੀ ਹੋ ਜਾਵੇ ਤਦੋਂ ਹਮਲਾ ਕੀਤਾ ਜਾਵੇ ਖੁੱਲੇ ਮੈਦਾਨ ਵਿੱਚ ਲੜਨ ਯੋਗੀ ਨਾ ਸਿੰਘਾਂ ਦੀ ਗਿਣਤੀ ਸੀ ਤੇ ਨਾ ਹੀ ਉਹਨਾਂ ਕੋਲ ਐਸੇ ਹਥਿਆਰ ਸਨ ਉਹਨਾਂ ਦੇ ਤਾਂ ਤਨ ਤੇ ਪੂਰੇ ਕੱਪੜੇ ਵੀ ਨਹੀਂ ਸਨ ਸ਼ਸਤਰ ਵੀ ਖੁੰਡੇ ਹੋ ਚੁੱਕੇ ਸਨ ਬਸ ਉਹਨਾਂ ਨੂੰ ਤਾਂ ਮਹਾਰਾਜ ਦੇ ਇਨ ਗਰੀਬ ਸਿੱਖਨ ਕੋ ਦੇਉਂ ਪਾਤਸ਼ਾਹੀ ਦੇ ਬੋਲਾਂ ਤੇ ਪੂਰਨ ਵਿਸ਼ਵਾਸ ਸੀ ਇਸੇ ਲਈ ਉਹ ਭੁੱਖੇ ਤਿਹਾਈ ਤੇ ਤਨੋਂ ਨੰਗੇ ਵੀ ਜੂਝਦੇ ਰਹੇ ਗੁਰਬਚਨਾਂ ਦਾ ਇਹੋ ਇੱਕੋ ਖਜ਼ਾਨਾ ਸੀ ਉਹਨਾਂ ਕੋਲੇ ਉਹਨਾਂ ਦੀ ਦ੍ਰਿੜਤਾ ਸੀ ਕਿ ਸਤਗੁਰਾਂ ਸਾਨੂੰ ਪਾਤਸ਼ਾਹੀ ਦੇਣੀ ਹੈ ਉਹਨਾਂ ਦੇ ਬਚਨ ਝੂਠੇ ਨਹੀਂ ਹੋ ਸਕਦੇ ਇਸ ਆਸਰੇ ਨੇ ਸਿੰਘਾਂ ਦੇ ਸਿੱਧਕ ਡੋਲਣ ਨਹੀਂ ਦਿੱਤੇ ਇਸ ਸਿੱਧਕ ਸਦਕੇ ਹੀ ਲਗਾਤਾਰ ਜੱਟ ਜ਼ਿਮੀਂਦਾਰ ਤੇ ਹੋਰ ਆਮ ਲੋਕ ਸਿੰਘਾਂ ਨਾਲ ਰਲਦੇ ਰਹੇ ਸਿੰਘਾਂ ਨੇ ਗੁਰਮਤਾ ਸੋਧਿਆ ਕਿ ਮੁਗਲ ਸੈਨਾ ਨਾਲ ਲੜਨ ਨਾਲੋਂ ਉਹਨਾਂ ਦੇ ਜਰਨੈਲਾਂ ਤੇ ਹਮਲਾ ਕੀਤਾ ਜਾਵੇ ਜਰਨੈਲ ਤੋਂ ਸਖਣੇ ਸਿਪਾਹੀ ਆਖਿਰ ਕਿੰਨਾ ਚਿਰ ਲੜ ਸਕਣਗੇ ਜੇ ਆਪਾਂ ਤੁਰਕਾਂ ਦੇ ਸਰਦਾਰਾਂ ਨੂੰ ਮਾਰੀਏ ਤਾਂ ਵੱਧ ਰਸਤ ਬਸਤ ਸ਼ਾਸਤਰ ਅਸਤਰ ਹੱਥ ਲੱਗਣਗੇ ਸਮਾਨ ਦੇ ਲੱਦੇ ਲਦਾਏ ਹਾਥੀ ਤੇ ਊਂਟ ਖੋਈਏ ਚੰਗੇ ਘੋੜੇ ਹਥਿਆਈਏ ਰਾਜ ਦਾ ਸਾਜੂ ਸਮਾਨ ਇਕੱਤਰ ਕਰੀਏ ਚੰਗਾ ਫੌਜੀ ਸਮਾਨ ਇਕੱਠਾ ਕਰਕੇ ਹੀ ਰਾਜ ਹੋਵੇਗਾ ਜਦੋਂ ਰਾਜ ਪ੍ਰਾਪਤ ਹੋ ਗਿਆ ਤਦੋਂ ਵੀ ਇਹ ਸਭ ਇਕੱਠਾ ਕਰਨਾ ਹੀ ਪੈਣਾ ਹੈ ਸੋ ਪਹਿਲਾਂ ਹੀ ਕਰ ਲਈਏ ਧਰਤੀ ਮੰਲ ਕੇ ਕਿਲੇ ਉਸਾਰੀਏ ਕਿੰਨਾ ਚਿਰ ਜੰਗਲਾਂ ਵਿੱਚ ਲੜਦੇ ਰਹਾਗੇ ਕਿਲੇ ਉਹ ਸਾਰੀਏ ਜਿੱਥੇ ਰਸਤ ਪਾਣੀ ਵੀ ਇਕੱਠਾ ਕਰ ਸਕੀਏ ਤੇ ਬਾਰੂਦ ਤੇ ਹੋਰ ਗੋਲੀ ਸਿੱਕਾ ਵੀ ਕਿਲਿਆਂ ਵਿੱਚ ਇਹ ਜਖੀਰੇ ਜਮਾ ਕਰੀਏ ਤੇ ਉਥੋਂ ਤੁਰਕਾਂ ਨਾਲ ਟੱਕਰ ਲਈ ਨਾਲੇ ਤੋਪਾਂ ਦਾ ਮੁਕਾਬਲਾ ਮੈਦਾਨਾਂ ਵਿੱਚ ਨਹੀਂ ਕੀਤਾ ਜਾ ਸਕਦਾ ਜੇ ਕਿਲੇ ਦੀ ਓਟ ਹੋਵੇ ਤਾਂ ਲੜਾਈ ਹੋਰ ਸੋਹਣੀ ਤਰ੍ਹਾਂ ਲੜੀ ਜਾ ਸਕਦੀ ਹੈ ਇਹ ਸਭ ਵਿਚਾਰ ਕਰਕੇ ਸਿੰਘ ਜੰਗਲਾਂ ਵਿੱਚੋਂ ਨਿਕਲ ਕੇ ਏਮਨਾਬਾਦ ਵੱਲ ਤੁਰ ਪਏ ਮੁਗਲ ਫੌਜ ਵੀ ਪਿੱਛੇ-ਪਿੱਛੇ ਹੋ ਤੁਰੀ ਭੁੱਖੇ ਧਿਆਏ ਸਿੰਘਾਂ ਨੂੰ ਲੰਗਰ ਤਿਆਰ ਕਰਨ ਲਈ ਵੀ ਕੋਈ ਟਿਕਾਣਾ ਨਾ ਮਿਲਿਆ ਫੌਜ ਨੇ ਕਿਤੇ ਟਿਕਾਣਾ ਕਰਨ ਹੀ ਨਾ ਦਿੱਤਾ ਐਮਨਾਬਾਦ ਜਸਪਤ ਰਾਏ ਦੀ ਜਾਗੀਰ ਸੀ ਉਹ ਆਪਣੀ ਫੌਜੀ ਤਾਕਤ ਨਾਲ ਉਥੋਂ ਮਾਮਲਾ ਅਗਰਾਉਂਦਾ ਸੀ ਜ਼ਿਮੀਂਦਾਰਾਂ ਤੋਂ ਉਹ ੱੱਕੇ ਨਾਲ ਮਾਮਲਾ ਲੈਂਦਾ ਭਾਵੇਂ ਫਸਲ ਹੋਈ ਹੋਵੇ ਭਾਵੇਂ ਨਾ ਪਰ ਹਰ ਕਿਸੇ ਨੂੰ ਮਾਮਲਾ ਦੇਣਾ ਹੀ ਪੈਂਦਾ ਜੋ ਮਾਮਲਾ ਨਾ ਦੇ ਸਕਦਾ ਉਸ ਨੂੰ ਤਸੀਹੇ ਦਿੱਤੇ ਜਾਂਦੇ ਤਸ਼ੱਦਦ ਸਹਿ ਰਹੇ ਇਸ ਮੁਲਖਈਏ ਵਿੱਚੋਂ ਵੀ ਕਾਫੀ ਲੋਕ ਆ ਕੇ ਸਿੰਘਾਂ ਨਾਲ ਰਲ ਗਏ ਤੁਰਦੇ ਤੁਰਦੇ ਸਿੰਘ ਰੋੜੀ ਸਾਹਿਬ ਐਮਨਾਬਾਦ ਪਹੁੰਚ ਗਏ ਵਿਸਾਖੀ ਦੇ ਇਸ਼ਨਾਨ ਦੀ ਇੱਛਾ ਸਭ ਦੇ ਅੰਦਰ ਜਾਗ ਪਈ ਉੱਥੇ ਸਿੰਘਾਂ ਨੇ ਵਿਸਾਖੀ ਦਾ ਮੇਲਾ ਲਾ ਲਿਆ ਤੇ ਜਸਪਤ ਰਾਏ ਨੂੰ ਚਿੱਠੀ ਲਿਖੀ ਮਹਾਰਾਜ ਨੇ ਕਿਰਪਾ ਕਰਕੇ ਤੈਨੂੰ ਦੀਵਾਨੀ ਬਖਸ਼ਿਸ਼ ਕੀਤੀ ਹੈ ਤੂੰ ਇਸ ਇਲਾਕੇ ਦਾ ਵਜ਼ੀਰ ਹੈ ਸਾਡਾ ਬੈਰ ਤੁਰਕਾਂ ਨਾਲ ਹੈ ਤੇਰੇ ਨਾਲ ਸਾਡਾ ਕੋਈ ਵਿਰੋਧ ਨਹੀਂ ਤੂੰ ਹਿੰਦੂ ਹੈਂ ਤੇ ਅਸੀਂ ਕਿੰਨੀ ਵਾਰ ਤੁਹਾਡੀ ਕੌਮ ਦੀ ਰਾਖੀ ਕੀਤੀ ਹੈ ਹਿੰਦੂਆਂ ਨਾਲ ਸਾਡਾ ਕੋਈ ਝਗੜਾ ਨਹੀਂ ਅਸੀਂ ਕਈ ਦਿਨਾਂ ਤੋਂ ਭੁੱਖੇ ਤੇ ਆਏ ਹਾਂ ਇੱਥੇ 3 ਦਿਨਾਂ ਦਾ ਮੇਲਾ ਲਾਉਣਾ ਹੈ ਤੇ ਫਿਰ ਅੱਗੇ ਨਿਕਲ ਜਾਣਾ ਹੈ ਸਾਨੂੰ ਲੰਗਰ ਲਈ ਰਸਦ ਚਾਹੀਦੀ ਹੈ ਅਸੀਂ ਕੁਝ ਵੀ ਮੁਫਤ ਨਹੀਂ ਮੰਗਦੇ ਬਦਲੇ ਵਿੱਚ ਕੀਮਤ ਦਿੱਤੀ ਜਾਏਗੀ ਤੇਰੇ ਸ਼ਹਿਰ ਤੇਰੀ ਜ਼ਗੀਰ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਏਗਾ ਇੱਕ ਪੈਸੇ ਦੀ ਵਸਤੂ ਤੇਰੇ ਮੁਲਕ ਚੋਂ ਲੁੱਟੀ ਨਹੀਂ ਜਾਏਗੀ ਕੁਝ ਦਿਨ ਰੋਕ ਕੇ ਅਸੀਂ ਤੇਰਾ ਇਲਾਕਾ ਛੱਡ ਕੇ ਤੁਰ ਜਾਵਾਂਗੇ। ਚਿੱਠੀ ਪੜ੍ਹ ਕੇ ਜਸਪਤ ਰਾਏ ਨੂੰ ਸੱਤੇ ਕਪੜੀ ਅੱਗ ਲੱਗ ਗਈ। ਉਹ ਫੌਜ ਇਕੱਠੀ ਕਰਕੇ ਸਿੰਘਾਂ ਦੇ ਪੜਾ ਤੇ ਪਹੁੰਚ ਗਿਆ। ਥੱਕੇ ਟੁੱਟੇ ਤੇ ਭੁੱਖੇ ਧਾਇ ਸਿੰਘਾਂ ਨੂੰ ਦੇਖ ਕੇ ਉਹ ਖੁਸ਼ ਹੁੰਦਾ ਹੋਇਆ ਬੋਲਿਆ। ਖੁਸ਼ ਆਮਦੀਦ ਤੁਹਾਡੀ ਮੌਤ ਤੁਹਾਨੂੰ ਇੱਥੇ ਖਿੱਚ ਲਈ ਆਈ ਹੈ। ਅਸੀਂ ਤਾਂ ਐਵੇਂ ਤੁਹਾਨੂੰ ਜੰਗਲਾਂ ਵਿੱਚ ਲੱਭਦੇ ਰਹੇ। ਤੁਹਾਨੂੰ ਤਾਂ ਜਮ ਆਪ ਵਰਗਲਾ ਕੇ ਮੇਰੇ ਕੋਲ ਲੈ ਆਏ ਹਨ। ਗਿੱਦੜ ਦੀ ਮੌਤ ਆਵੇ ਤਾਂ ਉਹ ਸ਼ਹਿਰ ਵੱਲ ਭੱਜਦਾ ਹੈ ਇਹ ਅਖਾਣ ਤੁਹਾਡੇ ਤੇ ਪੂਰੀ ਟੁੱਕਦੀ ਹੈ ਇਸੇ ਤਰ੍ਹਾਂ ਜਸਪਤ ਰਾਏ ਹੋਰ ਬਹੁਤ ਕੋੜੇ ਬੋਲ ਬੋਲਦਾ ਰਿਹਾ ਤੇ ਸਿੰਘਾਂ ਦਾ ਤ੍ਰਿਸਕਾਰ ਕਰਦਾ ਰਿਹਾ ਗੁੱਸੇ ਵਿੱਚ ਗੜੁੱਚ ਹੋ ਕੇ ਉਸਨੇ ਇਹ ਭੈੜੇ ਬੋਲ ਵੀ ਬੋਲੇ ਮੈਂ ਤੁਹਾਡੇ ਸਿਰ ਮੁੰਨ ਦਿਆਂਗਾ ਤੇ ਤੁਹਾਡੇ ਵਾਲਾਂ ਦੇ ਰਸੇ ਵੱਟਾਂਗਾ ਅਸੀਂ ਤੁਹਾਡਾ ਖੁਰਾ ਖੋਜ ਮਿਟਾਉਣਾ ਚਾਹੁੰਦੇ ਹਾਂ ਤੇ ਤੁਸੀਂ ਸਾਡੇ ਤੋਂ ਰਸਤਾ ਮੰਗ ਰਹੇ ਹੋ ਉਹਨੇ ਕਰਦਾ ਹਾਂ ਮੈਂ ਤੁਹਾਡੇ ਲਈ ਰਸਤਾ ਦਾ ਇਤਜਾਮ ਕਿਉਂ ਨਾ ਮੈਂ ਤੁਹਾਡੀ ਭੁੱਖ ਸਦਾ ਲਈ ਮਿਟਾ ਦੇਆ ਅਸੀਂ ਆਪਣੇ ਭਾਈ ਲਖਪਤ ਰਾਏ ਤੱਕ ਖਬਰ ਪਹੁੰਚਾ ਦਿੱਤੀ ਹੈ ਤੇ ਉਸਨੇ ਐਮਨਾਬਾਦ ਵਾਲਵਾਗਾ ਮੋੜ ਦਿੱਤੀਆਂ ਨੇ ਉਹ ਆ ਕੇ ਲਵਾਏਗਾ ਤੁਹਾਡਾ ਮੇਲਾ ਜਿਵੇਂ ਉਸਨੇ ਤੁਹਾਡੇ ਵੱਡੇ ਮਨੀ ਸਿੰਘ ਦਾ ਲਵਾਇਆ ਸੀ ਉਹ ਤੁਹਾਨੂੰ ਲਾਹੌਰ ਦੇ ਨਵਾਬ ਅੱਗੇ ਜਾ ਕੇ ਸੁੱਟੇਗਾ ਤੇ ਇਨਾਮ ਪ੍ਰਾਪਤ ਕਰੇਗਾ ਤੁਸੀਂ ਆਪਣੇ ਬਾਲਾਂ ਨੂੰ ਸੁਣਾਉਂਦੇ ਹੋ ਕਿ ਮਨੀ ਸਿੰਘ ਬੰਦ-ਬੰਦ ਕੱਟੇ ਜਾਣ ਤੇ ਵੀ ਆਨੰਦ ਦੀ ਅਵਸਥਾ ਵਿੱਚ ਰਿਹਾ ਹੁਣ ਤੁਹਾਨੂੰ ਵੀ ਉਸ ਮੰਗ ਬੰਦ-ਬੰਦ ਕੱਟ ਕੇ ਮਾਰਿਆ ਜਾਵੇਗਾ ਤੇ ਤੁਸੀਂ ਆਪ ਉਸ ਨੂੰ ਖੇੜੇ ਨੂੰ ਮਾਣਿਓ ਤੇ ਜਸਪਤ ਰਾਏ ਹੱਸਣ ਲੱਗਾ ਕਿਉਂ ਇੰਨਾ ਬਕਵਾਸ ਕਰਦਾ ਕਰਾੜਾ ਦੇਖੀ ਕਿਤੇ ਦਹੀਂ ਦੇ ਭੁਲੇਖੇ ਕਪਾਹ ਨਾ ਮੂੰਹ ਚ ਪਾਵਲਵੇਂ ਸਰਦਾਰ ਚੜਤ ਸਿੰਘ ਬੋਲੇ ਭਾਈ ਮਨੀ ਸਿੰਘ ਦਾ ਨਾਮ ਸੁਣ ਕੇ ਸਿੰਘਾਂ ਨੂੰ ਰੋਹ ਚੜ ਗਿਆ ਸ਼ਸਤਰਾਂ ਨੂੰ ਹੱਥ ਤਾਂ ਸਿੰਘਾਂ ਨੇ ਕੇਸਾਂ ਬਾਰੇ ਬੋਲੇ ਭੜੇ ਸ਼ਬਦਾਂ ਤੇ ਹੀ ਪਾਲੇ ਸਨ ਖਾਲਸਾ ਜੀ ਇਸ ਜਸੂ ਨੇ ਸੁੱਤੇ ਸ਼ੇਰਾਂ ਨੂੰ ਮੁੱਛਾਂ ਤੋਂ ਫੜ ਕੇ ਜਗਾਇਆ ਹੈ ਇਸ ਦੇ ਭਰਾ ਲਖੂ ਨੇ ਭਾਈ ਮਨੀ ਸਿੰਘ ਜੀ ਨੂੰ ਫੜਵਾਇਆ ਸੀ ਅੱਜ ਇਹ ਕਾਬੂ ਆਇਆ ਹੈ ਦੁਸ਼ਟ ਨੂੰ ਸੋਧਣ ਦਾ ਵੇਲਾ ਆਣ ਟੁੱਕਾ ਹੈ ਸਰਦਾਰ ਚੜਤ ਸਿੰਘ ਨੇ ਸਿੰਘਾਂ ਨੂੰ ਵੰਗਾਰਿਆ ਭੁੱਖ ਤੇ ਨਾਲ ਤੜਫ ਰਹੇ ਸਿੰਘਾਂ ਨੂੰ ਜਸਪਤ ਰਾਏ ਦੇ ਬੋਲ ਇੰਜ ਵੱਜੇ ਜਿਵੇਂ ਕਿਸੇ ਠੂਹੇ ਨੇ ਡੰਗ ਮਾਰ ਦਿੱਤਾ ਹੋਵੇ ਤੇ ਉਹ ਸਾਰੀਆਂ ਭੁੱਖਾਂ ਤੇ ਥਕਾਵਟਾਂ ਭੁੱਲ ਗਏ ਸੱਚੇ ਪਾਤਸ਼ਾਹ ਜੀ ਉਹ ਆਪਣੇ ਖਾਲਸੇ ਨੂੰ ਬਲ ਬਖਸ਼ਿਓ ਤਾਂ ਕਿ ਉਹ ਦੁਸ਼ਟ ਨੂੰ ਸੋਧਣ ਵਿੱਚ ਕਾਮਯਾਬ ਹੋ ਸਕੇ ਅੰਗ ਸੰਗ ਹੋ ਕੇ ਸਹਾਇਤਾ ਕਰਨਾ ਮਹਾਰਾਜ ਜੀ ਉਹ ਭੱਜੇ ਜਾਂਦੇ ਇੱਕ ਸਿੰਘ ਦੇ ਮੂੰਹੋਂ ਬੋਲ ਨਿਕਲੇ ਇਹ ਨਿਬਾਹੂ ਸਿੰਘ ਸੀ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਸਮਝ ਆਉਂਦਾ ਭਾਈ ਨਿਬਾਹੂ ਸਿੰਘ ਰੱਸਾ ਫੜ ਹਾਥੀ ਦੇ ਹਉਦੇ ਵਿੱਚ ਚੜ ਗਿਆ ਤੇ ਅੱਖ ਦੇ ਫੋਰ ਵਿੱਚੀ ਤੀਕ ਦੇ ਇੱਕੋ ਵਾਰ ਨਾਲ ਜਸਪਤ ਰਾਏ ਨੂੰ ਪਾਰ ਬੁਲਾ ਦਿੱਤਾ ਅਗਲੇ ਪਲ ਹੀ ਜਸਪਤ ਰਾਏ ਦਾ ਸਿਰ ਹਾਥੀ ਦੇ ਪੈਰਾਂ ਵਿੱਚ ਪਿਆ ਸੀ ਤੇ ਹਾਥੀ ਆਪਣੀ ਸੁੰਡ ਨਾਲ ਸਿਰ ਨੂੰ ਸੁੰਘ ਰਿਹਾ ਸੀ ਨਿਬਾਹੂ ਸਿੰਘ ਨੇ ਹਾਥੀ ਦੇ ਹਉਦੇ ਵਿੱਚੋਂ ਸਭ ਹੀਰੇ ਮੋਤੀ ਮਾਮਲੇ ਦੇ ਪੈਸੇ ਤੇ ਹੋਰ ਮਾਲ ਸਬਾਬ ਹੀਠਾਂ ਸੁੱਟਿਆ ਅਕਿਰਤ ਕਣ ਜਸੂ ਤੇ ਉਸਦੇ ਸਮਾਨ ਦਾ ਲੱਦਿਆ ਹੋਇਆ ਹਾਥੀ ਨਿਬਾਹੂ ਸਿੰਘ ਨੇ ਹੌਲਾ ਫੁੱਲ ਕਰ ਦਿੱਤਾ ਜਸੂ ਖੱਤਰੀ ਦੇ ਸਿਰ ਨੂੰ ਥੁੱਡੇ ਮਾਰਦਾ ਹਾਥੀ ਹੌਲੀ-ਹੌਲੀ A Gênua Torgueia.